ਤੇ ਬਾਲੀਵੁੱਡ ਦੀ ਇੱਕ ਅਦਾਕਾਰਾ, ਜਿਹਦੇ ਨਾਲ ਦੋ ਲਫ਼ਜ਼ ਹੋਰ ਜੁੜਦੇ ਨੇ, ਇੱਕ ਫਲਾਪ ਤੇ ਇੱਕ ਬਦਕਾਰ। ਮੈਂ ਨਹੀਂ ਕਹਿੰਦਾ, ਬਥੇਰੀਆਂ ਅਖਬਾਰਾਂ ਤੇ ਮੈਗਜ਼ੀਨਸ ਕਹਿੰਦੀਆਂ। ਜਿੱਥੋਂ ਜਿੱਥੋਂ ਮੈਂ ਪੜ੍ਹਿਆ, ਤੁਸੀਂ ਵੀ ਪੜ੍ਹ ਸਕਦੇ ਹੋ। ਜੇ ਕਿਸੇ ਕੋਲ ਸੋਰਸਿਸ ਦੀ ਘਾਟ ਤਾਂ ਮੈਂ ਅਵੇਲੇਬਲ ਕਰਾ ਦੂੰਗਾ। ਜੈ ਜਵਾਨ ਜੈ ਕਿਸਾਨ ਵਾਲਾ ਦੇਸ਼ ਹੁੰਦਾ ਸੀ, ਹੈਗਾ ਆ ਕਿ ਹੋਇਆ ਕਰਦਾ ਸੀ, ਇਸ ਸਵਾਲ ਦਾ ਜਵਾਬ ਫਿਰ ਦੇ ਲਾਂਗੇ। ਪਰ ਇਹਦੇ ਵਿੱਚ ਇੱਕ ਪੈਰਾਮਿਲਟਰੀ ਦੀ ਜਵਾਨ, ਇੱਕ ਕਿਸਾਨ ਦੀ ਧੀ, ਕਿੰਨਾ ਔਖਾ ਹੋ ਕੇ ਉਹਨੂੰ ਇਹ ਕਦਮ ਚੱਕਣਾ ਪਿਆ। ਜੇ ਆਪਾਂ ਕਾਨੂੰਨ ਦੀ ਭਾਸ਼ਾ 'ਚ ਗੱਲ ਕਰੀਏ ਤਾਂ ਇੱਕ ਸੌ ਤ੍ਰਵੰਜਾ ਏ ਆਈਪੀਸੀ, ਸੁਪਰੀਮ ਕੋਰਟ ਵੀ ਕਹਿੰਦਾ ਕਿ ਹੇਟ ਕ੍ਰਾਈਮਸ ਜਿਹੜੇ ਨੇ ਬਹੁਤ ਜ਼ਿਆਦਾ ਤਕੜਾ ਗੁਨਾਹ ਆ, ਇਹਦੇ ਉੱਤੇ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ। ਗੱਲ ਮੁੱਦੇ ਤੇ ਆਈਏ, ਜਦੋਂ ਉਹ ਇੱਕ ਪੂਰੀ ਦੀ ਪੂਰੀ ਕਮਿਊਨਿਟੀ ਨੂੰ ਖਤਮ ਕਰਨ ਦੀ ਗੱਲ ਕਰਦੀ ਆ, ਉਹਨਾਂ ਨੂੰ ਚੁਰਾਸੀ ਯਾਦ ਕਰਾਉਣ ਦੀ ਗੱਲ ਕਰਦੀ ਆ। ਅੱਜ ਛੇ ਜੂਨ ਆ, ਅਸੀਂ ਅਕਾਲ ਤਖਤ ਸਾਹਿਬ ਨਤਮਸਤਕ ਹੋਏ ਆ, ਸਾਡੇ ਜ਼ਖਮ ਹਲੇ ਭਰੇ ਨਹੀਂ, ਸਾਡਾ ਇਨਸਾਫ ਹਲੇ ਪੈਂਡਿੰਗ ਆ। ਤੇ ਦੂਜੇ ਪਾਸੇ ਜੇ ਮੈਂ ਕਿਸਾਨਾਂ ਦੀ ਗੱਲ ਵੀ ਕਰਾਂ, ਲੇਟੈਸਟ ਮੋਰਚੇ ਦੀ ਗੱਲ ਕਰਾਂ, ਮਿਲਟਰੀ ਗ੍ਰੇਡ ਦੇ ਨਾਲ ਕਿਸਾਨਾਂ ਤੇ ਵੈਪਨ ਵਰਤੇ ਗਏ ਆ, ਆਰਮੀ ਗ੍ਰੇਡ ਦੇ ਵੈਪਨਸ। ਤੇ ਉਹ ਜਿਹੜੀ ਕਨਸਟੇਬਲੇਟਰੀ ਜਿਹੜੀ ਹੈ, ਜਦੋਂ ਆਪਣੀ ਰਿਜ਼ੈਂਟਮੈਂਟ ਨੂੰ ਸ਼ੋਕੇਸ ਕਰਦੀ ਹੈ, ਜਿੱਥੇ ਮੈਂ ਉਹਨਾਂ ਕਿਸਾਨਾਂ ਨਾਲ ਖੜਿਆ, ਮੈਂ ਉਸ ਭੈਣ ਦੇ ਨਾਲ ਵੀ ਖੜਿਆ। ਜਿਹੜੀ ਵੀ ਉਹਨੂੰ ਕਾਨੂੰਨੀ ਸਹਾਇਤਾ ਦੀ ਲੋੜ ਹੋਵੇ ਮੈਂ ਅਵੇਲੇਬਲ ਕਰਾਉਂਗਾ। ਕਿਉਂਕਿ ਗੱਲ ਕਰੀਏ, ਇੱਥੇ ਸਾਨੂੰ ਹਿਸਟਰੀ 'ਚ ਪੜਾਇਆ ਜਾਂਦਾ ਮੰਗਲ ਪਾਂਡੇ, ਅਠਾਰਾਂ ਸੌ ਸਤਵੰਜਾ ਦੀ ਕ੍ਰਾਂਤੀ, ਤੇ ਦਿਖਾਇਆ ਜਾਂਦਾ ਕਿ ਉਸ ਵੇਲੇ ਦੀ ਅੰਗਰੇਜ਼ ਸਰਕਾਰ ਕਾਸਟਿਸਟ ਸਲਰ ਪਾਸ ਕਰਦੀ ਸੀ, ਧਰਮ ਦੇ ਨਾਲ ਛੇੜਛਾੜ ਕਰਦੀ ਸੀ, ਉਹਨਾਂ ਦੇ ਨਾਲ ਇਹੋ ਜਿਹੇ ਲਫ਼ਜ਼ ਵਰਤਦੀ ਸੀ ਕਿ ਉਹਨਾਂ ਦੀ ਹਿਰਦਾ ਵਲੂੰਧਰਿਆ ਜਾਂਦਾ ਸੀ, ਆਤਮਾ ਵਲੂੰਧਰੀ ਜਾਂਦੀ ਸੀ, ਉਹਨਾਂ ਦੀ ਕਿਰਸਾਨੀ ਨੂੰ ਖਤਮ ਕਰਦੀ ਸੀ। ਤੇ ਅੱਜ ਕੀ ਹੋ ਰਿਹਾ? ਸਵਾਲ ਤਾਂ ਉਹੀ ਨੇ, ਨਵੇਂ ਤਰੀਕੇ ਨਾਲ ਵਰਤੇ ਜਾ ਰਹੇ ਆ। ਜੈ ਜਵਾਨ ਜੈ ਕਿਸਾਨ ਵਾਲਾ ਦੇਸ਼ ਹੁੰਦਾ ਸੀ, ਹੈਗਾ ਆ ਕਿ ਹੋਇਆ ਕਰਦਾ ਸੀ, ਇਸ ਸਵਾਲ ਦਾ ਜਵਾਬ ਫਿਰ ਦੇ ਲਾਂਗੇ। ਪਰ ਇਹਦੇ ਵਿੱਚ ਇੱਕ ਪੈਰਾਮਿਲਟਰੀ ਦੀ ਜਵਾਨ, ਇੱਕ ਕਿਸਾਨ ਦੀ ਧੀ, ਕਿੰਨਾ ਔਖਾ ਹੋ ਕੇ ਉਹਨੂੰ ਇਹ ਕਦਮ ਚੱਕਣਾ ਪਿਆ। ਜੇ ਆਪਾਂ ਕਾਨੂੰਨ ਦੀ ਭਾਸ਼ਾ 'ਚ ਗੱਲ ਕਰੀਏ ਤਾਂ ਇੱਕ ਸੌ ਤ੍ਰਵੰਜਾ ਏ ਆਈਪੀਸੀ, ਸੁਪਰੀਮ ਕੋਰਟ ਵੀ ਕਹਿੰਦਾ ਕਿ ਹੇਟ ਕ੍ਰਾਈਮਸ ਜਿਹੜੇ ਨੇ ਬਹੁਤ ਜ਼ਿਆਦਾ ਤਕੜਾ ਗੁਨਾਹ ਆ, ਇਹਦੇ ਉੱਤੇ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ। ਗੱਲ ਮੁੱਦੇ ਤੇ ਆਈਏ, ਜਦੋਂ ਉਹ ਇੱਕ ਪੂਰੀ ਦੀ ਪੂਰੀ ਕਮਿਊਨਿਟੀ ਨੂੰ ਖਤਮ ਕਰਨ ਦੀ ਗੱਲ ਕਰਦੀ ਆ, ਉਹਨਾਂ ਨੂੰ ਚੁਰਾਸੀ ਯਾਦ ਕਰਾਉਣ ਦੀ ਗੱਲ ਕਰਦੀ ਆ। ਅੱਜ ਛੇ ਜੂਨ ਆ, ਅਸੀਂ ਅਕਾਲ ਤਖਤ ਸਾਹਿਬ ਨਤਮਸਤਕ ਹੋਏ ਆ, ਸਾਡੇ ਜ਼ਖਮ ਹਲੇ ਭਰੇ ਨਹੀਂ, ਸਾਡਾ ਇਨਸਾਫ ਹਲੇ ਪੈਂਡਿੰਗ ਆ। ਤੇ ਦੂਜੇ ਪਾਸੇ ਜੇ ਮੈਂ ਕਿਸਾਨਾਂ ਦੀ ਗੱਲ ਵੀ ਕਰਾਂ, ਲੇਟੈਸਟ ਮੋਰਚੇ ਦੀ ਗੱਲ ਕਰਾਂ, ਮਿਲਟਰੀ ਗ੍ਰੇਡ ਦੇ ਨਾਲ ਕਿਸਾਨਾਂ ਤੇ ਵੈਪਨ ਵਰਤੇ ਗਏ ਆ, ਆਰਮੀ ਗ੍ਰੇਡ ਦੇ ਵੈਪਨਸ। ਤੇ ਉਹ ਜਿਹੜੀ ਕਨਸਟੇਬਲੇਟਰੀ ਜਿਹੜੀ ਹੈ, ਜਦੋਂ ਆਪਣੀ ਰਿਜ਼ੈਂਟਮੈਂਟ ਨੂੰ ਸ਼ੋਕੇਸ ਕਰਦੀ ਹੈ, ਜਿੱਥੇ ਮੈਂ ਉਹਨਾਂ ਕਿਸਾਨਾਂ ਨਾਲ ਖੜਿਆ, ਮੈਂ ਉਸ ਭੈਣ ਦੇ ਨਾਲ ਵੀ ਖੜਿਆ। ਜਿਹੜੀ ਵੀ ਉਹਨੂੰ ਕਾਨੂੰਨੀ ਸਹਾਇਤਾ ਦੀ ਲੋੜ ਹੋਵੇ ਮੈਂ ਅਵੇਲੇਬਲ ਕਰਾਉਂਗਾ। ਕਿਉਂਕਿ ਗੱਲ ਕਰੀਏ, ਇੱਥੇ ਸਾਨੂੰ ਹਿਸਟਰੀ 'ਚ ਪੜਾਇਆ ਜਾਂਦਾ ਮੰਗਲ ਪਾਂਡੇ, ਅਠਾਰਾਂ ਸੌ ਸਤਵੰਜਾ ਦੀ ਕ੍ਰਾਂਤੀ, ਤੇ ਦਿਖਾਇਆ ਜਾਂਦਾ ਕਿ ਉਸ ਵੇਲੇ ਦੀ ਅੰਗਰੇਜ਼ ਸਰਕਾਰ ਕਾਸਟਿਸਟ ਸਲਰ ਪਾਸ ਕਰਦੀ ਸੀ, ਧਰਮ ਦੇ ਨਾਲ ਛੇੜਛਾੜ ਕਰਦੀ ਸੀ, ਉਹਨਾਂ ਦੇ ਨਾਲ ਇਹੋ ਜਿਹੇ ਲਫ਼ਜ਼ ਵਰਤਦੀ ਸੀ ਕਿ ਉਹਨਾਂ ਦੀ ਹਿਰਦਾ ਵਲੂੰਧਰਿਆ ਜਾਂਦਾ ਸੀ, ਆਤਮਾ ਵਲੂੰਧਰੀ ਜਾਂਦੀ ਸੀ, ਉਹਨਾਂ ਦੀ ਕਿਰਸਾਨੀ ਨੂੰ ਖਤਮ ਕਰਦੀ ਸੀ। ਤੇ ਅੱਜ ਕੀ ਹੋ ਰਿਹਾ?
ਸਵਾਲ ਤਾਂ ਉਹੀ ਨੇ, ਨਵੇਂ ਤਰੀਕੇ ਨਾਲ ਵਰਤੇ ਜਾ ਰਹੇ ਆ। ਜੈ ਜਵਾਨ ਜੈ ਕਿਸਾਨ ਵਾਲਾ ਦੇਸ਼ ਹੁੰਦਾ ਸੀ, ਹੈਗਾ ਆ ਕਿ ਹੋਇਆ ਕਰਦਾ ਸੀ, ਇਸ ਸਵਾਲ ਦਾ ਜਵਾਬ ਫਿਰ ਦੇ ਲਾਂਗੇ। ਪਰ ਇਹਦੇ ਵਿੱਚ ਇੱਕ ਪੈਰਾਮਿਲਟਰੀ ਦੀ ਜਵਾਨ, ਇੱਕ ਕਿਸਾਨ ਦੀ ਧੀ, ਕਿੰਨਾ ਔਖਾ ਹੋ ਕੇ ਉਹਨੂੰ ਇਹ ਕਦਮ ਚੱਕਣਾ ਪਿਆ। ਜੇ ਆਪਾਂ ਕਾਨੂੰਨ ਦੀ ਭਾਸ਼ਾ 'ਚ ਗੱਲ ਕਰੀਏ ਤਾਂ ਇੱਕ ਸੌ ਤਿੰਤਾਲੀ ਏ ਆਈਪੀਸੀ, ਸੁਪਰੀਮ ਕੋਰਟ ਵੀ ਕਹਿੰਦਾ ਕਿ ਹੇਟ ਕ੍ਰਾਈਮਸ ਜਿਹੜੇ ਨੇ ਬਹੁਤ ਜ਼ਿਆਦਾ ਤਕੜਾ ਗੁਨਾਹ ਆ, ਇਹਦੇ ਉੱਤੇ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ। ਗੱਲ ਮੁੱਦੇ ਤੇ ਆਈਏ, ਜਦੋਂ ਉਹ ਇੱਕ ਪੂਰੀ ਦੀ ਪੂਰੀ ਕਮਿਊਨਿਟੀ ਨੂੰ ਖਤਮ ਕਰਨ ਦੀ ਗੱਲ ਕਰਦੀ ਆ, ਉਹਨਾਂ ਨੂੰ ਚੁਰਾਸੀ ਯਾਦ ਕਰਾਉਣ ਦੀ ਗੱਲ ਕਰਦੀ ਆ। ਅੱਜ ਛੇ ਜੂਨ ਆ, ਅਸੀਂ ਅਕਾਲ ਤਖਤ ਸਾਹਿਬ ਨਤਮਸਤਕ ਹੋਏ ਆ, ਸਾਡੇ ਜ਼ਖਮ ਹਲੇ ਭਰੇ ਨਹੀਂ, ਸਾਡਾ ਇਨਸਾਫ ਹਲੇ ਪੈਂਡਿੰਗ ਆ। ਤੇ ਦੂਜੇ ਪਾਸੇ ਜੇ ਮੈਂ ਕਿਸਾਨਾਂ ਦੀ ਗੱਲ ਵੀ ਕਰਾਂ, ਲੇਟੈਸਟ ਮੋਰਚੇ ਦੀ ਗੱਲ ਕਰਾਂ, ਮਿਲਟਰੀ ਗ੍ਰੇਡ ਦੇ ਨਾਲ ਕਿਸਾਨਾਂ ਤੇ ਵੈਪਨ ਵਰਤੇ ਗਏ ਆ, ਆਰਮੀ ਗ੍ਰੇਡ ਦੇ ਵੈਪਨਸ। ਤੇ ਉਹ ਜਿਹੜੀ ਕਨਸਟੇਬਲੇਟਰੀ ਜਿਹੜੀ ਹੈ, ਜਦੋਂ ਆਪਣੀ ਰਿਜ਼ੈਂਟਮੈਂਟ ਨੂੰ ਸ਼ੋਕੇਸ ਕਰਦੀ ਹੈ, ਜਿੱਥੇ ਮੈਂ ਉਹਨਾਂ ਕਿਸਾਨਾਂ ਨਾਲ ਖੜਿਆ, ਮੈਂ ਉਸ ਭੈਣ ਦੇ ਨਾਲ ਵੀ ਖੜਿਆ। ਜਿਹੜੀ ਵੀ ਉਹਨੂੰ ਕਾਨੂੰਨੀ ਸਹਾਇਤਾ ਦੀ ਲੋੜ ਹੋਵੇ, ਮੈਂ ਅਵੇਲੇਬਲ ਕਰਾਉਂਗਾ। ਕਿਉਂਕਿ ਗੱਲ ਕਰੀਏ, ਇੱਥੇ ਸਾਨੂੰ ਹਿਸਟਰੀ 'ਚ ਪੜਾਇਆ ਜਾਂਦਾ ਮੰਗਲ ਪਾਂਡੇ, ਅਠਾਰਾਂ ਸੌ ਸਤਵੰਜਾ ਦੀ ਕ੍ਰਾਂਤੀ, ਤੇ ਦਿਖਾਇਆ ਜਾਂਦਾ ਕਿ ਉਸ ਵੇਲੇ ਦੀ ਅੰਗਰੇਜ਼ ਸਰਕਾਰ ਕਾਸਟਿਸਟ ਸਲਰ ਪਾਸ ਕਰਦੀ ਸੀ, ਧਰਮ ਦੇ ਨਾਲ ਛੇੜਛਾੜ ਕਰਦੀ ਸੀ, ਉਹਨਾਂ ਦੇ ਨਾਲ ਇਹੋ ਜਿਹੇ ਲਫ਼ਜ਼ ਵਰਤਦੀ ਸੀ ਕਿ ਉਹਨਾਂ ਦੀ ਹਿਰਦਾ ਵਲੂੰਧਰਿਆ ਜਾਂਦਾ ਸੀ, ਆਤਮਾ ਵਲੂੰਧਰੀ ਜਾਂਦੀ ਸੀ, ਉਹਨਾਂ ਦੀ ਕਿਰਸਾਨੀ ਨੂੰ ਖਤਮ ਕਰਨੀ ਸੀ। ਤੇ ਅੱਜ ਕੀ ਹੋ ਰਿਹਾ? ਸਵਾਲ ਤਾਂ ਉਹੀ ਨੇ, ਨਵੇਂ ਤਰੀਕੇ ਨਾਲ ਵਰਤੇ ਜਾ ਰਹੇ ਆ।